ਅੱਜ Supreme Court ਨੇ ਇੱਕ ਵੱਡਾ ਫੈਸਲਾ ਲਿਆ ਜੀ, ਕਹਿੰਦੇ ਨੋਟ ਦੇ ਬਦਲੇ ਵੋਟ ਨੂੰ ਲੈ ਕੇ ਝਾੜ ਝੰਪ ਪਾਈ ਗਈ ਹੈ ਤੇ ਸਖਤ ਫੈਸਲਾ ਦਿੱਤਾ ਗਿਆ।
ਸੋ ਇਹ ਸੱਤ ਜੱਜਾਂ ਨੇ ਕਹਿਤਾ ਕਿ ਜੇ ਇਹਦੇ ਤੇ ਇਸ ਤਰ੍ਹਾਂ ਦਾ ਰਿਸ਼ਵਤ ਵਾਲਾ ਦੋਸ਼ ਲੱਗੇਗਾ, ਉਹ ਬਿਲਕੁਲ ਮਾਫ ਨਹੀਂ ਹੋ ਸਕਦਾ। ਉਹਦੇ ਤੇ ਵੀ ਸੰਸਦ ਹੋਵੇ ਜਾਂ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਹੋਰ ਹੋਵੇ, ਕੋਈ ਵੀ ਹੋਵੇ, ਰਿਸ਼ਵਤ ਵਾਲੇ ਮਾਮਲੇ 'ਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾ ਸਕਦਾ। ਆਮ ਨਾਗਰਿਕ ਵਾਂਗ ਉਹਨਾਂ ਤੇ ਵੀ ਕੇਸ ਚੱਲੇ।
ਅੱਜ Supreme Court ਨੇ ਇੱਕ ਵੱਡਾ ਫੈਸਲਾ ਲਿਆ ਜੀ, ਕਹਿੰਦੇ ਨੋਟ ਦੇ ਬਦਲੇ ਵੋਟ ਨੂੰ ਲੈ ਕੇ ਝਾੜ ਝੰਪ ਪਾਈ ਗਈ ਹੈ ਤੇ ਸਖਤ ਫੈਸਲਾ ਦਿੱਤਾ ਗਿਆ।
ਬਿਲਕੁਲ, ਪਹਿਲਾਂ ਇੱਕ ਫੈਸਲਾ ਹੋਇਆ ਸੀ, ਪੰਜ ਜੱਜਾਂ ਦੀ ਅਗਵਾਈ ਵਾਲੀ ਬੈਂਚ ਨੇ ਦਿੱਤਾ ਸੀ। ਅਸੀਂ ਦੇਖਦੇ ਹਾਂ ਕਿ ਬਹੁਤ ਲੰਬੇ ਸਮੇਂ ਤੋਂ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਪੀ ਵੀ ਨਰਸਿਮਹਾ ਰਾਓ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ ਤੇ ਸਵਾਲ ਪੁੱਛਣ ਬਦਲੇ ਨੋਟ ਲੈ ਲਏ ਤੇ ਉਹ ਇਹੋ ਜਿਹੇ ਭੱਦਰ ਪੁਰਸ਼ ਸੀਗੇ, ਜਾ ਕੇ ਖਾਤਿਆਂ 'ਚ ਪੈਸੇ ਜਮ੍ਹਾਂ ਕਰਾਤੇ
ਜੀ।
ਸੋ ਉਦੋਂ ਰਿਸ਼ਵਤ ਦਾ ਦੋਸ਼ ਲੱਗਿਆ ਸੀ। ਉੱਨੀ ਸੌ ਅਠਾਨਵੇਂ ਵਿੱਚ ਪੰਜ ਜੱਜਾਂ ਦੇ ਬੈਂਚ ਨੇ ਤਿੰਨ ਦੋ ਦੇ ਨਾਲ ਫੈਸਲਾ ਦਿੱਤਾ ਸੀ ਕਿ ਸੰਸਦ ਜੋ ਕੁਝ ਕਰਦੇ ਨੇ ਇਹ ਵਿਸ਼ੇਸ਼ ਅਧਿਕਾਰ ਵਿੱਚ ਆਉਂਦਾ ਜੀ। ਕਹਿੰਦੇ Supreme Court ਨੇ ਵਿਸ਼ੇਸ਼ ਅਧਿਕਾਰ ਦੀ ਉਸ ਪਰਿਭਾਸ਼ਾ ਨੂੰ ਬਦਲ ਦਿੱਤਾ। ਦੱਸ ਦਈਏ, ਕਹਿੰਦੇ ਕਿ ਸੰਸਦ ਵੋਟ ਬਦਲੇ ਰਿਸ਼ਵਤ ਲੈਣਗੇ, ਉਹਨਾਂ ਨਾਲ ਆਮ ਨਾਗਰਿਕਾਂ ਵਰਗਾ ਵਿਵਹਾਰ ਕੀਤਾ ਜਾਵੇ। ਇਹ ਉੱਤੋਂ ਉਤਰੇ ਵੀ ਨੇ। ਮਾਨਯੋਗ ਸੱਤ ਜੱਜਾਂ ਦੇ ਬੈਂਚ ਨੇ ਇਹਦੇ 'ਚ ਆਪਣਾ ਫੈਸਲਾ ਦਿੱਤਾ ਕਿ ਜਿਵੇਂ ਆਮ ਬੰਦੇ ਤੇ ਕੇਸ ਚੱਲਦਾ ਹੈ, ਆ ਜਿਹੜੇ ਚੋਣ ਬਾਂਡ ਵਾਲਾ ਸੀ ਉਹ ਵੀ ਵੱਖਰਾ ਹੀ ਬਣਾ ਲਿਆ ਸੀ। ਆਮ ਲੋਕਾਂ ਤੇ ਸਕੰਜਾ ਕਸੋ, ਤੁਸੀਂ ਮੌਜਾਂ ਕਰੋ, ਤੁਹਾਡੇ ਤੇ ਕਾਨੂੰਨ ਵੀ ਨਾ ਹੋਵੇ। ਸੋ ਇਹ ਸੱਤ ਜੱਜਾਂ ਨੇ ਕਹਿਤਾ ਕਿ ਜੇ ਇਹਦੇ ਤੇ ਇਸ ਤਰ੍ਹਾਂ ਦਾ ਰਿਸ਼ਵਤ ਵਾਲਾ ਦੋਸ਼ ਲੱਗੇਗਾ, ਉਹ ਬਿਲਕੁਲ ਮਾਫ ਨਹੀਂ ਹੋ ਸਕਦਾ। ਉਹਦੇ ਤੇ ਵੀ ਸੰਸਦ ਹੋਵੇ ਜਾਂ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਹੋਰ ਹੋਵੇ, ਕੋਈ ਵੀ ਹੋਵੇ, ਰਿਸ਼ਵਤ ਵਾਲੇ ਮਾਮਲੇ 'ਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾ ਸਕਦਾ। ਆਮ ਨਾਗਰਿਕ ਵਾਂਗ ਉਹਨਾਂ ਤੇ ਵੀ ਕੇਸ ਚੱਲੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।